ਕੁੜੀ ਨੇ ਅਰੇਂਜ ਮੈਰਿਜ ਕਰਾਈ ਤਾਂ ਅਗਲਿਆਂ ਦੇ ਪਰਿਵਾਰ ਨੇ ਮਾਰਤਾ, ਜੇ ਲਵ ਮੈਰਿਜ ਕਰਾਉਂਦੀ ਤਾਂ ਉਹਦੇ ਪਰਿਵਾਰ ਮਾਰ ਦਿੰਦਾ। ਇਹ ਤਾਂ ਕੁੜੀ ਨਾਲ ਹਰੇਕ ਪਾਸਿਓਂ ਧੱਕਾ ਹੋ ਰਿਹਾ ਜੀ।
ਕਈ ਹੁੰਦੇ ਨੇ ਵੀ ਧੀ ਲੈ ਕੇ ਆਉਣੀ ਆ ਅਸੀਂ ਘਰੇ ਆਪਣੀ, ਹਨਾ? ਕਈ ਨੂੰਹ ਕਹਿੰਦੇ ਨੇ ਨੂੰਹ ਲੈ ਕੇ ਆਉਣੀ ਆ, ਬੜਾ ਫਰਕ ਹੈ ਜੀ, ਕਹਿਣ ਕਹਿਣ ਦੀਆਂ ਗੱਲਾਂ ਨੇ।
ਜੇ ਦਹੇਜ ਲੈ ਲਿਆ ਜੀ, ਉਹ ਤਾਂ ਆਪਣਾ ਰੇਟ ਲਵਾ ਲਿਆ ਆਪਾਂ ਨੇ। ਜੇ ਦਹੇਜ ਲਵਾਂ ਕੱਲ੍ਹ ਨੂੰ ਨੀਵੇਂ ਆ ਵੀ ਹਾਂ ਵੀ ਐਂ ਦਹੇਜ ਲਿੱਤਾ ਤੀ।
ਜੇ ਅਸੀਂ ਆਪਣੀ ਮਿਸਿਸ ਨਾਲ ਇਦਾਂ ਟਰੀਟ ਕਰਾਂਗੇ ਤਾਂ ਕੱਲ੍ਹ ਨੂੰ ਸਾਡੀ ਵੀ ਤਾਂ ਭੈਣ ਨਾਲ ਐਂ ਪ੍ਰਾਹੁਣਾ ਕਰ ਸਕਦਾ।
ਅੱਜ ਕੱਲ੍ਹ ਦੇਖਦੇ ਨੇ ਜ਼ਮੀਨਾਂ, ਤੁਹਾਨੂੰ ਸਿੱਧੀ ਗੱਲ ਦੱਸਾਂ, ਜ਼ਮੀਨਾਂ ਦੇ ਲੈਂਦੇ, ਐ ਨਹੀਂ ਦੇਖਦੇ ਵੀ ਨਸ਼ਾ ਕਿਹੜਾ ਕਰਦਾ। ਜਿਹੜਾ ਹੁਣ ਨਸ਼ੇ ਕਰਨ ਲੱਗ ਗਿਆ ਜੀ, ਕੁਛ ਇਹੋ ਜਿਹਾ ਨਸ਼ਾ ਕਰ ਰਿਹਾ ਤਾਂ 40 ਮਿੰਟ ਚੜਾ ਦੂ। ਜਿਹੜਾ ਬੰਦਾ ਕਿਰਤ ਵਾਲਾ ਉਹ ਬਣਾ ਲੂਗਾ ਜੀ, ਭਾਵੇਂ ਲੇਟ ਬਣਾਵੇ।
ਤਾਂ ਸਿੰਘਣੀ ਸੀ, ਉਹਨੂੰ ਚਾਹੀਦਾ ਸੀ ਵੀ ਨਿਹੰਗ ਸਿੰਘ ਫੌਜਾਂ ਨੂੰ ਕਾਲ ਕਰੇ ਜਾਂ ਆਪਣਾ ਦੱਸੇ, ਜੇ ਅੰਦਰ ਘੁੱਟੀ ਗਈ ਤਾਂ ਇਹ ਕੰਮ ਹੋਇਆ।
ਜਿਹੜੇ ਲਾਲਚੀ ਹੈ ਨਾ ਦਹੇਜ ਦੇ, ਉਹਨਾਂ ਨੂੰ ਮੈਂ ਕਹਿੰਦਾ ਉਹਨਾਂ ਨੂੰ ਵੀ ਜੀਣ ਦਾ ਕੋਈ ਹੱਕ ਨਹੀਂ ਗਾ ਸਮਾਜ ਦੇ ਵਿੱਚ।
ਪਤਾ ਕੀ ਹੈ ਜੀ, ਕੁੜੀਆਂ ਰਿਸ਼ਤੇ ਬਚਾਉਣ ਲਈ ਵੀ ਕੁਛ ਇਹ ਚੀਜ਼ਾਂ ਦੱਬ ਕੇ ਬਹਿ ਜਾਂਦੀਆਂ ਨੇ ਕਿ ਮੇਰੇ ਮਾਂ-ਬਾਪ ਨੂੰ ਕੋਈ ਕੱਲ੍ਹ ਨੂੰ ਇਹ ਚੀਜ਼ ਨਾ ਹੋਵੇ।
ਹਾਂ, ਦੱਬ ਕੇ ਬਹਿ ਜਾਂਦੇ ਨੇ। ਸਾਫ਼ ਗੱਲ ਕਹਿ ਰਿਹਾ ਇੱਕ, ਦੇਖੋ ਬਹੁਤ ਜਾਣੇ ਤਮਾਸ਼ਾ ਦੇਖਦੇ ਨੇ ਜੀ, ਜਿਹਦੇ ਘਰ 'ਚ ਹੁੰਦੀ ਹੁੰਦੀ ਆ, ਅਸਲ 'ਚ ਤਾਂ ਉਹਨੂੰ ਫੀਲ ਹੁੰਦਾ ਹੁੰਦਾ।
ਸੋਸ਼ਲ ਮੀਡੀਆ ਤੇ ਖਿੜਖਿੜ ਹੱਸਦੀ ਇੱਕ ਮਾਸੂਮ ਜਿਹੀ ਕੁੜੀ ਨੇਹਾ, ਜਿਹਨੂੰ ਸਹੁਰਿਆਂ ਨੇ ਜ਼ਹਿਰ ਦੇ ਕੇ ਮਾਰਤਾ, ਜਿਹਦੇ ਇੰਨੇ ਸੁਪਨੇ ਸੀ ਵਿਆਹ ਤੋਂ ਪਹਿਲਾਂ ਕਿ ਵਿਆਹ ਕਰਾਂਗੀ, ਆਪਣੇ ਸਹੁਰੇ ਘਰ ਜਾਵਾਂਗੀ, ਆਪਣੀ ਇੱਕ ਨਵੀਂ ਦੁਨੀਆ ਸ਼ੁਰੂ ਕਰਾਂਗੀ। ਪਰ ਉਸ ਵਿਚਾਰੀ ਨੂੰ ਕੀ ਪਤਾ ਸੀ ਕਿ ਸਹੁਰੇ ਘਰ ਜਾਣ ਤੋਂ ਬਾਅਦ ਮੇਰੇ ਨਾਲ ਇੰਨਾ ਮਾੜਾ ਸਲੂਕ ਕੀਤਾ ਜਾਵੇਗਾ, ਮੇਰੇ ਤੇ ਜ਼ੁਲਮ ਕੀਤੇ ਜਾਣਗੇ, ਮੈਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਜਾਵੇਗਾ। ਉਸ ਮਾਸੂਮ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਮੇਰੇ ਨਾਲ ਕੀ ਕੁਝ ਹੋਵੇਗਾ। ਅੱਜ ਉਹੀ ਨੇਹਾ ਦੇ ਇਨਸਾਫ ਦੇ ਲਈ ਸੋਸ਼ਲ ਮੀਡੀਆ ਤੇ ਪੂਰੇ ਪੰਜਾਬ, ਪੂਰੀ ਦੁਨੀਆ ਦੇ ਵਿੱਚ ਲੋਕ ਉਸ ਦੇ ਇਨਸਾਫ ਦੀ ਮੰਗ ਕਰਦੇ ਨੇ। ਅੱਜ ਅਸੀਂ ਆਮ ਲੋਕਾਂ ਦੇ ਕੋਲੋਂ ਪੁੱਛਦੇ ਹਾਂ ਕਿ ਉਹਨਾਂ ਦੇ ਇਸ ਬਾਰੇ ਕੀ ਵਿਚਾਰ ਨੇ, ਕਿਉਂਕਿ ਹੁਣ ਨੇਹਾ ਦੀ ਇਸ ਦੁਖਦਾਈ ਕਹਾਣੀ ਨੂੰ ਸੁਣ ਕੇ ਹਰ ਇੱਕ ਸਦਮੇ ਦੇ ਵਿੱਚ ਹੈ। ਹਰ ਕੋਈ ਮਾਂ-ਬਾਪ ਆਪਣੀਆਂ ਧੀਆਂ ਨੂੰ ਵਿਆਹੁਣ ਦੇ ਲਈ 100 ਵਾਰ ਸੋਚ ਰਿਹਾ ਹੈ, ਉਹਨਾਂ ਦੇ ਅੰਦਰ ਡਰ ਬੈਠ ਗਿਆ ਹੈ। ਅੱਜ ਅਸੀਂ ਆਮ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਨੇਹਾ ਦੇ ਬਾਰੇ ਉਹ ਕੀ ਸੋਚਦੇ ਨੇ, ਦਹੇਜ ਪ੍ਰਥਾ ਬਾਰੇ ਉਹ ਕੀ ਸੋਚਦੇ ਨੇ, ਅਸੀਂ ਉਹਨਾਂ ਦੇ ਕੋਲੋਂ ਜਾਣਾਂਗੇ। ਆਓ ਚੱਲਦੇ ਹਾਂ।
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ।
ਤੇ ਤੁਹਾਨੂੰ ਕੀ ਲੱਗਦਾ ਜਿਹੜਾ ਨੇਹਾ ਦੇ ਨਾਲ ਬੜਾ ਮਾੜਾ ਹੋਇਆ, ਸਹੁਰਿਆਂ ਨੇ ਜ਼ਹਿਰ ਦੇ ਕੇ ਮਾਰ ਦਿੱਤਾ ਉਹਨੂੰ, ਬੜੀ ਦਰਿੰਦਗੀ ਕੀਤੀ ਉਹਦੇ ਨਾਲ?
ਇਹ ਤਾਂ ਗਲਤ ਗੱਲ ਹੈ ਜੀ। ਦੇਖੋ ਉਹਨਾਂ ਦੀ ਤਾਂ ਵੀ ਧੀ ਗਾਹਾਂ ਹੋ ਸਕਦੀ ਹੈਗੀ, ਦੇਖੋ ਆਪਣੀ ਵੀ ਧੀ ਹੋ ਸਕਦੀ ਹੈ ਉੱਥੇ, ਉਹ ਨਹੀਂ ਨੇਹਾ ਨਹੀਂ, ਉੱਥੇ ਕੱਲ੍ਹ ਨੂੰ ਆਪਣੀ ਵੀ ਧੀ ਭੈਣ ਹੋ ਸਕਦੀ ਹੈ ਵੀ ਯਾਰ ਜਿਵੇਂ ਉਹਨਾਂ ਨੇ ਕੀਤਾ ਵੈਸੇ ਗਲਤ ਕੀਤਾ ਕਹਿ ਕੇ ਕੁਛ ਪਹਿਲਾਂ ਹੀ ਆਪਦਾ ਦੱਸੋ ਜੋ ਉਹਨਾਂ ਨੂੰ ਲੱਗਦਾ ਵੀ ਜੋ ਉਹਨਾਂ ਨੂੰ ਡਿਮਾਂਡ ਸੀਗੀ ਪਹਿਲਾਂ ਹੀ ਉਹਨਾਂ ਨੇ ਪੂਰੀ ਕਰਨੀ ਸੀ। ਨਹੀਂ ਨਾ ਤੁਸੀਂ ਵਿਆਹੋ ਹੀ ਨਾ ਮੁੰਡਾ ਉਹਦਾ, ਮੁੰਡਾ ਜਦ ਕਾਬਲ ਹੈ ਤੁਹਾਡਾ ਵੀ ਲੱਗਦਾ ਵੀ ਫਿਰ ਅੱਗੇ ਅੱਗੇ ਸਟੈਪ ਚੱਕਣਾ ਚਾਹੀਦਾ। ਪਹਿਲੀ ਗੱਲ ਇੱਦਾਂ ਨਹੀਂ ਵਿਆਹ ਕਰਾਉਣਾ ਚਾਹੀਦਾ ਜਿੱਦਾਂ ਉਹਨਾਂ ਨੇ ਕਰਿਆ ਵੀ, ਕਿਉਂਕਿ ਮੁੰਡੇ ਨੇ ਪਹਿਲਾਂ ਹੀ ਬਹੁਤ ਅਚੀਵਮੈਂਟ ਕੀਤੀ ਹੋਊਗੀ, ਘਰ ਬਾਰ ਦੇ ਵਿੱਚ ਸਾਰਾ ਕੁਛ ਹੋਊਗਾ, ਦਹੇਜ ਦੀ ਤਾਂ ਗੱਲ ਹੀ ਨਹੀਂ ਆਉਂਦੀ ਹੈਗੀ।
ਮੁੰਡਾ ਤਾਂ ਫੌਜੀ ਦੀ ਕਹਿੰਦੇ।
ਨਹੀਂ ਨਹੀਂ ਨਹੀਂ, ਮੈਂ ਚਲੋ ਜੋ ਵੀ ਆ, ਪਰ ਯਾਰ ਨਹੀਂ, ਮੁੰਡੇ ਨੂੰ ਇੰਨਾ ਕੁ ਚਾਹੀਦਾ ਯਾਰ, ਕੱਲ੍ਹ ਨੂੰ ਆਪਣਾ ਵੀ ਤਾਂ ਆਪਾਂ ਆਪਣੀ ਭੈਣ ਦੇਣੀ ਆ ਗਾਹਾਂ, ਆਪਾਂ ਦਿੱਤੀ ਵੀ ਹੋਈ ਆ, ਪਰ ਨਹੀਂ ਉਹ ਬਾਈ ਤੁਸੀਂ ਦੋ ਅੱਗੇ।
ਉਹ ਵੀ ਹੈ ਉਹ ਤਾਂ ਹੁਣ
ਵੀਰ ਜੀ, ਤੁਹਾਨੂੰ ਕੀ ਲੱਗਦਾ ਇਸ ਬਾਰੇ?
ਮੈਮ, ਇਹ ਤਾਂ ਬਹੁਤ ਜ਼ਿਆਦਾ ਗਲਤ ਹੋਇਆ ਜੀ ਜੋ ਵੀ ਹੋਇਆ। ਪਹਿਲੀ ਗੱਲ ਤਾਂ ਜਦੋਂ ਕੁੜੀ ਦੀ ਆਪਾਂ ਦੇਖੀ ਸੀਗੀ, ਉਹਦੀ ਇੱਕ ਰੀਲ ਵਾਇਰਲ ਹੋ ਰਹੀ ਆ ਤੇ ਵੀ ਉਹ ਆਪਣੇ ਹਸਬੈਂਡ ਨੂੰ ਕਹਿ ਰਹੀ ਹੈ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਹੋ, ਤੁਸੀਂ
ਬਿਲਕੁਲ, ਹਾਂ, ਵਿਆਹ ਤੋਂ ਪਹਿਲਾਂ।
ਹਾਂ ਹਾਂ, ਦੇਖੋ ਸਿੱਧੀ ਸਾਦਗੀ ਜੀ ਕੁੜੀ ਹੈ ਹਨਾ,
ਚਲਾ ਲਿਆ ਕਰੋ, ਮੈਂ ਪਿੱਛੇ ਬਹਿ ਜਾ ਕਰੂੰਗੀ। ਦੇਖੋ ਨਾ ਕਿੰਨੀ ਵਧੀਆ, ਮਤਲਬ ਕਿ ਵਧੀਆ ਉਹਦੇ ਉਹ ਸੀਗੀ ਫੀਲਿੰਗ ਸੀਗੀਆਂ।
ਉਹ ਤਾਂ ਵੈਸੇ ਵੀ ਸਾਦਗੀ ਵਾਲੀ ਕੁੜੀ ਸੀ, ਕਹਿੰਦੇ ਸਟੰਟ ਪਏ ਹੋਏ ਸੀ ਦੋ ਹਨਾ, ਵੀ ਫੇਰ ਵੀ ਦੇਖ ਲਓ ਉਹਦੇ ਨਾਲ ਕਿੰਨੀ
ਸਾਦੀ ਵਾਲੀ ਕੁੜੀ।
ਦੇਖ ਲਾ ਬਾਈ,
ਮਾੜੀ ਕਰੀ। ਇਹ ਤਾਂ ਚਲੋ ਜਿਹੋ ਜਿਹੀ ਕਰ ਲਈ ਉਹੋ ਜਿਹੀ ਭਰ ਲਈ ਜੀ, ਉਹਨਾਂ ਦਾ ਵੀ ਆਊਗਾ ਸਮਾਂ ਮੂਹਰੇ।
ਇਹ ਤਾਂ ਸਾਹਮਣੇ ਤਾਂ ਆਊਗਾ ਕਿਸੇ ਦਾ।
ਉਹੀ ਕਹਿੰਦੇ ਬਾਕੀ ਕੁੜੀਆਂ ਵਾਂਗੂ ਉਹਦੇ ਵੀ ਬੜੇ ਸੁਪਨੇ ਸੀ, ਸਹੁਰੇ ਘਰ ਜਾਊਂਗੀ, ਆਪਣਾ ਘਰ ਵਸਾਊਂਗੀ।
ਹਾਂ, ਘਰ ਵਸਾਉਂਗੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਪਰ ਅੱਜ ਕੱਲ੍ਹ ਦੇਖੋ ਜੀ, ਅੱਜ ਕੱਲ੍ਹ ਦੇਖੋ ਬਹੁਤ ਸੋਚ ਸਮਝ ਕੇ ਸਟੈਪ ਚੱਕਣਾ ਚਾਹੀਦਾ ਕਿ ਘਰ ਦੇ ਹੁਣ ਰਿਸ਼ਤਾ ਆ ਜਾਂਦਾ, ਪਰ ਨਹੀਂ ਆਪਾਂ ਨੂੰ ਡਰ ਲੱਗਦਾ ਜੀ। ਅੱਗੇ ਤਾਂ ਚਾਅ ਹੁੰਦਾ ਸੀ ਨਾ ਵੀ ਹਾਂ ਯਾਰ ਰਿਸ਼ਤਾ, ਹੁਣ ਡਰ ਲੱਗਦਾ ਜੀ ਵੀ ਨਹੀਂ ਯਾਰ ਥੋੜ੍ਹਾ ਦੇਖ ਕੇ ਸਿਕਿਉਰ ਬਹੁਤ ਚੀਜ਼ਾਂ ਦੇਖ ਕੇ ਚੱਲਣਾ ਪੈਂਦਾ ਜੀ। ਹੁਣ ਦੇਖੋ ਆਪਣੇ ਸਾਹਮਣੇ ਹੋਏ ਹੀ ਆ, ਇਹ ਤਾਂ ਚਲੋ ਸਾਹਮਣੇ ਆ ਗਈ ਗੱਲ, ਕਈ ਗੱਲਾਂ ਸਾਹਮਣੇ ਆਉਂਦੀ ਨਹੀਂ ਹੈਗੀਆਂ ਜੀ, ਕੋਈ ਮੀਡੀਆ ਨਹੀਂ ਲੈ ਕੇ ਆਉਂਦਾ ਸਾਹਮਣੇ। ਹੁਣ ਤੁਸੀਂ ਇੰਨੀ ਦਲੇਰੀ ਨਾਲ ਕਹਿ ਰਹੇ ਹੋ ਵੀ ਮੈਂ ਉਸ ਚੀਜ਼ ਨੂੰ ਐਪਰੀਸ਼ੀਏਟ ਕਰਦਾ ਤੁਹਾਨੂੰ ਵੀ ਜੋ ਤੁਸੀਂ ਇਸ ਚੀਜ਼ ਨੂੰ ਸੋਚ ਰਹੇ ਹੋ ਵੀ ਨਹੀਂ ਯਾਰ ਉੱਥੇ ਕੱਲ੍ਹ ਨੂੰ ਮੈਂ ਵੀ ਹੋ ਸਕਦੀ ਹਾਂ, ਮੇਰੇ ਵੀ ਕੋਈ ਪਰਿਵਾਰ ਦਾ ਹੋ ਸਕਦਾ ਨਾ ਮੈਂਬਰ, ਇਹ ਚੰਗੀ ਗੱਲ ਹੈ ਜੀ। ਪਰ ਜੋ ਕੀਤਾ ਉਹ ਬੈਡ ਹੈ ਜੀ।
ਉਹ ਦੇਖੋ ਜੀ, ਕੁੜੀ ਨੇ ਅਰੇਂਜ ਮੈਰਿਜ ਕਰਾਈ ਤਾਂ ਅਗਲਿਆਂ ਦੇ ਪਰਿਵਾਰ ਨੇ ਮਾਰਤਾ, ਜੇ ਲਵ ਮੈਰਿਜ ਕਰਾਉਂਦੀ ਤਾਂ ਉਹਦੇ ਪਰਿਵਾਰ ਮਾਰ ਦਿੰਦਾ।
ਉਹ
ਦੇਖੋ ਕਿੱਡੀ ਗਲਤ ਗੱਲ ਹੈ ਇਹ ਤਾਂ, ਕੁੜੀ ਨਾਲ ਹਰੇਕ ਪਾਸਿਓਂ ਧੱਕਾ ਹੋ ਰਿਹਾ ਜੀ।
ਕੁੜੀ ਸੇਫ ਕਿੱਥੇ ਆ?
ਇਹ ਤਾਂ ਬਾਕੀ ਦੇਖਣਾ ਚਾਹੀਦਾ ਸਭ ਨੂੰ।
ਕਹਿੰਦੇ ਨੇ ਜਦੋਂ ਕੁੜੀ ਦੇ ਨਾਲ ਕੁਛ ਮਾੜਾ ਹੁੰਦਾ ਹੈ ਤੇ ਕੁੜੀ ਨੂੰ ਜ਼ਿਆਦਾ ਫੀਲ ਹੁੰਦਾ ਹੈ। ਮੈਂ ਦੇਖ ਰਹੀ ਹਾਂ ਕਿ ਤੁਹਾਨੂੰ ਬਹੁਤ ਫੀਲਿੰਗ ਜੁੜੀਆਂ ਹੋਈਆਂ ਨੇ ਕਿ ਕੁੜੀ ਦੇ ਨਾਲ ਕਿਤੇ ਨਾ ਕਿਤੇ ਤੁਹਾਡੀ ਪਰਵਰਿਸ਼ ਜਿਹੜੀ ਹੈ, ਮੈਨੂੰ ਲੱਗਦਾ ਵਧੀਆ ਘਰਾਂ 'ਚ ਹੋਈ ਹੋਊਗੀ, ਕਿਉਂਕਿ ਭੈਣਾਂ ਦੇ ਨਾਲ ਪਿਆਰ ਹੁੰਦਾ ਹੈ, ਹਨਾ?
ਉਹ ਤਾਂ ਹੈ ਜੀ, ਹਾਂ ਹੁੰਦਾ ਹੁੰਦਾ ਜੀ, ਉਹ ਤਾਂ ਹੁੰਦਾ ਹੀ ਆ। ਸਾਨੂੰ ਵੀ ਫੀਲ ਹੋਇਆ ਵੀ ਕੁੜੀ ਉਹ ਤਾਂ ਬਹੁਤ ਸਾਦਗੀ ਵਾਲੀ ਤੀ ਜੀ। ਮੈਂ ਦੇਖਿਆ ਵੀ ਕਹਿੰਦੇ ਫੌਜੀ ਆ, ਐਵੇਂ ਐਵੇਂ ਦੋ ਸਟੰਟ ਪਏ ਹੋਏ ਸੀ, ਵੀ ਉਹਦੇ ਨਾਲ ਜਾਂਦੇ ਸਾਰੀ ਐਵੇਂ ਹੋ ਗਿਆ। ਉਹਦੇ ਕੀ ਦੇਖਿਆ ਤੀ ਜੀ ਕੁੜੀ ਨੇ? ਆ ਹੁਣ ਵਿਆਹ ਹੋਇਆ ਤੇ ਉਹਨੂੰ ਵੀ ਸੁਪਨਾ ਹੋਊਗਾ ਵੀ ਕਿਤੇ ਘੁੰਮਣ ਜਾਵਾਂ, ਕਿਤੇ ਫਿਰਾਂ, ਉਹਦੇ ਨਾਲ ਆਹ ਹੋ ਗਿਆ ਥੋੜ੍ਹੇ ਦਿਨਾਂ ਤੱਕ।
ਹਾਂ ਵੀ ਮੈਂ ਹਰ ਕੁੜੀ ਦੇ ਹੁੰਦੇ ਨੇ ਯਾਰ, ਹਰ
ਕੀ ਲੱਗਦਾ ਵੀਰ ਜੀ, ਜਦੋਂ ਇੰਨਾ ਮਾੜਾ ਹੁੰਦਾ ਕੁੜੀਆਂ ਦੇ ਨਾਲ ਵੀ ਘਰ ਦੇ ਡਰ ਹੀ ਜਾਣਗੇ ਜਾਂ ਵਿਆਹੁਣਾ ਹੀ ਛੱਡ ਦੇਣਗੇ ਕਿ ਘਰ ਹੀ ਬਿਠਾ ਲੈਂਦੇ ਆ ਬਈ ਜਿਉਂਦੀ ਤਾਂ ਰਹੂਗੀ?
ਹਾਂਜੀ ਹਾਂ ਹਾਂ, ਪੁਆਇੰਟ ਵਿਆਹੁਣੇ ਛੱਡ ਦੇਣਗੇ, ਹਾਂ ਵਿਆਹੁਣਾ ਛੱਡ ਦੇਣਗੇ ਜੀ ਘਰ ਦੇ। ਅੱਜ ਕੱਲ੍ਹ ਬਹੁਤ ਸਿਕਿਉਰ ਚਾਹੀਦਾ ਜੀ ਪਰਿਵਾਰ, ਸਹੁਰਾ ਪਰਿਵਾਰ ਕਿੱਦਾਂ ਦਾ ਮਿਲਦਾ, ਮੁੜ ਕੇ ਸਹੁਰਾ ਕਿਹਾ ਜਾਂ ਸੱਸ ਕਿਹਾ ਜੀ ਆ, ਇਹ ਸਭ ਚੀਜ਼ਾਂ ਮੈਟਰ ਕਰਦੀਆਂ ਨੇ ਜੀ। ਕੁੜੀ ਨੇ ਕੱਟਣਾ, ਕਈ ਹੁੰਦੇ ਨੇ ਵੀ ਧੀ ਲੈ ਕੇ ਆਉਣੀ ਆ ਅਸੀਂ ਘਰੇ ਆਪਣੀ, ਹਨਾ, ਕਈ ਨੂੰਹ ਕਹਿੰਦੇ ਨੇ ਨੂੰਹ ਲੈ ਕੇ ਆਉਣੀ ਆ, ਬੜਾ ਫਰਕ ਹੈ ਜੀ। ਕਹਿਣ ਕਹਿਣ ਦੀਆਂ ਗੱਲਾਂ ਨੇ ਵੀ ਤੂੰ ਭਾਈ ਆਹ ਨਹੀਂ ਲੈ ਕੇ ਆਈ, ਘਰੇ ਆਲਰੇਡੀ ਸਾਰਾ ਕੁਝ ਹੁੰਦਾ ਹੀ ਹੈ ਜੀ। ਉਹੀ ਭੁੱਖ ਦਿਖਾਈ ਜਾ ਰਹੇ ਬੰਦੇ, ਉਹ ਤਾਂ ਫਿਰ ਗਲਤ ਗੱਲ ਹੈ ਜੀ। ਵੀ ਬਾਈ ਸਾਡੇ ਵਾਸ਼ਿੰਗ ਮਸ਼ੀਨ ਪਿੱਛੇ, ਸਕਰੀਨਾਂ ਪਿੱਛੇ, ਇਹ ਚੀਜ਼ਾਂ ਛੋਟੀਆਂ ਕਰਦੇ ਨੇ ਜੀ ਗੱਲਾਂ, ਇਹ ਤਾਂ
ਪਹਿਲੀ
ਲੋਕ
ਨਾਰਮਲ ਹੁੰਦੀ ਨੇ ਕਿ ਈਜ਼ੀ।
ਗੱਲ ਤਾਂ ਦੇਖੋ ਜੀ, ਜਿਹੜੀ ਕੁੜੀ ਨੇ ਆਪਣੇ ਮਾਂ-ਬਾਪ ਛੱਡਤੇ, ਉਹ ਤਾਂ ਸਾਰਾ ਕੁਝ ਛੱਡਿਆ ਜੀ, ਹਨਾ?
ਹਾਂ ਜਿਹਨੇ ਹਾਂ ਇਹ ਤਾਂ ਗੱਲ ਹੈ, ਜਿਹਨੇ ਆਪਣੀ ਧੀ ਦਿੱਤੀ ਉਹਨੇ ਤਾਂ ਕੁੱਲ ਸਾਰਾ ਦਾ ਸਾਰਾ ਕੁਝ ਦਿੱਤਾ।
ਸਾਰਾ ਕੁਝ ਹੀ ਦਿੱਤਾ ਉਹਨੇ, ਉਹਦੇ ਲਈ ਤਾਂ ਫਿਰ ਪਿੱਛੇ ਕੁਝ ਵੀ ਨਹੀਂ ਰਹਿ ਗਿਆ।
ਇਹ ਤਾਂ ਹੈ ਜੀ, ਇਹ ਤਾਂ ਹੈ ਜੀ,
ਹਾਂਜੀ, ਇੱਦਾਂ ਆ।
ਵੀਰ ਜੀ, ਹਾਂ ਵੀਰ ਜੀ, ਕੀ ਲੱਗਦਾ ਜਦੋਂ ਤੁਹਾਡਾ ਵਿਆਹ ਹੋਊਗਾ ਤੇ ਤੁਸੀਂ ਇਸ ਚੀਜ਼ ਦੇ ਸਪੋਰਟ ਦੇ ਵਿੱਚ ਹੈਗੇ ਆ ਜਿਹੜਾ ਦਹੇਜ ਲੈਂਦੇ ਆ?
ਜਿਹਨੇ ਧੀ ਦਿੱਤੀ।
ਕਿਉਂਕਿ ਕਾਨੂੰਨ ਤੇ ਬੜੇ ਬਣੇ ਹੋਏ ਨੇ, ਪਰ ਕਿਤੇ ਨਾ ਕਿਤੇ ਲੋਕੀ ਕਰਦੇ ਨੇ।
ਨਹੀਂ ਨਹੀਂ ਜੀ, ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਨਹੀਂ, ਉਹ ਤਾਂ ਬਹੁਤ ਗਲਤ ਹੈ ਜੀ, ਬਹੁਤ ਜ਼ਿਆਦਾ ਗਲਤ ਆ ਉਹ ਤਾਂ।
ਦਹੇਜ ਕਾਹਦਾ ਦਹੇਜ ਉਹ ਤਾਂ ਫਿਰ ਉਹੀ ਗੱਲ ਹੋਈ, ਆਪਾਂ ਵਿਕ ਗਏ
ਦਹੇਜ ਤਾਂ ਬਹੁਤ ਗਲਤ ਹੈ ਜੀ।
ਹਾਏ ਹਾਏ, ਵੱਡੀ ਗੱਲ ਆ।
ਜੇ ਦਹੇਜ ਹੀ ਲੈ ਲਿਆ ਜੀ, ਉਹ ਤਾਂ ਆਪਣਾ ਰੇਟ ਲਵਾ ਲਿਆ ਆਪਾਂ ਨੇ।
ਹਾਂ,
ਜੇ ਦਹੇਜ ਲਵਾਂ ਕੱਲ੍ਹ ਨੂੰ ਨੀਵੇਂ ਆ ਵੀ ਹਾਂ ਵੀ ਐਂ ਦਹੇਜ ਲਿੱਤਾ ਤੀ, ਕੱਲ੍ਹ ਨੂੰ ਆਪਾਂ ਕੁਐਸਚਨ ਤਾਂ ਕਰ ਸਕਦੇ ਹਾਂ ਘਰਦਿਆਂ ਨੂੰ ਵੀ ਦਹੇਜ ਨਹੀਂ ਲਿੱਤਾ ਸੀ, ਕੁੜੀ ਐਂ ਕਰ ਰਹੀ, ਕਹਿ ਦੋ ਵੀ ਹਾਂ ਵੀ ਨਹੀਂ ਨਿਭਰੀ ਤਾਂ ਗੱਲ ਖਤਮ।
ਹਾਂ, ਕਿਉਂ ਆਪਣੇ ਸਾਰਾ ਕੁਝ ਆਲਰੇਡੀ ਹੁੰਦਾ ਹੀ ਆ
ਹੁਣ ਐਂ ਥੋੜ੍ਹੀ ਵੀ ਜ਼ਹਿਰ ਦੇ ਕੇ ਮਾਰ ਦੋ, ਹਨਾ ਜੀ। ਇੱਥੇ ਗਲਤੀ ਆ ਉਹਨਾਂ ਦੀ ਵੀ ਜ਼ਹਿਰ
ਵੀਰ ਜੀ, ਕੀ ਲੱਗਦਾ ਵੀ ਕੁੜੀਆਂ ਨੂੰ ਕੀ ਕਰਨਾ ਚਾਹੀਦਾ? ਕਿਉਂਕਿ ਜਦੋਂ ਉਹਨਾਂ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ, ਕਈ ਵਿਚਾਰੀਆਂ ਸਾਊ ਜਿਹੀ ਹੁੰਦੀਆਂ ਨੇ, ਦੱਬ ਕੇ ਬਹਿ ਜਾਂਦੀਆਂ, ਕਹਿਣਾ ਚੱਲ ਕੋਈ ਗੱਲ ਨਹੀਂ, ਹੈ ਨਾ? ਕੁੜੀਆਂ ਨੂੰ ਕੀ ਕਰਨਾ ਚਾਹੀਦਾ ਜਦੋਂ ਉਹਨਾਂ ਮਾੜੀ ਹੁੰਦੀ ਆ?
ਵੀ ਕੁੜੀਆਂ ਨੂੰ ਐਂ ਦੇਖੋ, ਮਾੜੀ ਹੁੰਦੀ ਤਾਂ ਕੁੜੀਆਂ ਨੂੰ ਦੱਸਣਾ ਚਾਹੀਦਾ ਹੈ। ਠੀਕ ਆ, ਘਰ ਦੇ ਆਪਣੇ ਕਹਿੰਦੇ ਨੇ ਧੀਏ ਵੀ ਜੇ ਕੋਈ ਗੱਲ ਹੁੰਦੀ ਆ ਤਾਂ ਆਪਦੀ ਸਹੁਰੇ ਘਰੇ ਦਾ, ਆਪਣੇ ਘਰਾਂ 'ਚ ਕੀ ਕਹਿੰਦੇ ਨੇ ਵੀ ਕੋਈ ਉਨੀ ਇੱਕੀ ਹੁੰਦੀ ਆ ਤਾਂ ਆਪਦੇ ਘਰ 'ਚ ਗੱਲ ਨੂੰ ਕਰਕੇ ਨਾ ਡਿਸਪਿਊਟ ਨਾ ਅੱਗੇ ਨਾ ਵਧਣ ਦਿਓ, ਵੀ ਉੱਥੇ ਹੀ ਨਿਬੇੜ ਦਿਓ ਜੋ ਹੋਊਗੀ ਤੁਹਾਡੀ। ਆਪਣੇ ਸਾਰਿਆਂ ਦੇ ਵੈਸੇ ਘਰ ਦੇ ਕਹਿੰਦੇ, ਕੁੜੀਆਂ ਸਮਝਦੀਆਂ ਵੀ ਨਹੀਂ ਗੱਲ ਨੂੰ, ਹਰ ਗੱਲ ਨਹੀਂ ਸਹੁਰੇ ਪਰਿਵਾਰ ਨੂੰ ਸ਼ੇਅਰ ਕਰਦੀਆਂ।
ਬਾਕੀ ਪਤਾ ਕੀ ਹੈ ਜੀ, ਕੁੜੀਆਂ ਰਿਸ਼ਤੇ ਬਚਾਉਣ ਲਈ ਵੀ ਕੁਛ ਇਹ ਚੀਜ਼ਾਂ ਦੱਬ ਕੇ ਬਹਿ ਜਾਂਦੀਆਂ ਨੇ ਕਿ ਮੇਰੇ ਮਾਂ-ਬਾਪ ਨੂੰ ਕੋਈ ਕੱਲ੍ਹ ਨੂੰ ਇਹ ਚੀਜ਼ ਨਾ ਹੋਵੇ, ਮੇਰਾ ਰਿਲੇਸ਼ਨ ਨਾ ਖਰਾਬ ਹੋਵੇ, ਬਦਨਾਮੀ ਨਾ ਹੋਵੇ ਸਾਡੀ, ਆਹ ਚੀਜ਼ਾਂ ਤਾਂ ਕਰਕੇ।
ਹਾਂ, ਦੱਬ ਕੇ ਬਹਿ ਜਾਂਦੇ ਨੇ ਵੀ ਸਾਡੀ ਬਦਨਾਮੀ ਹੁੰਦੀ ਆ। ਹਾਂ, ਮਾਂ-ਬਾਪ ਬਾਰੇ ਬਹੁਤ ਸੋਚਦੇ ਨੇ ਕੁੜੀਆਂ, ਕੁੜੀਆਂ ਤਾਂ ਬਹੁਤ ਜ਼ਿਆਦਾ ਸੋਚਦੀਆਂ ਨੇ ਜੀ ਇਹ ਚੀਜ਼ ਵੀ ਸਾਡੇ ਮਾਂ-ਬਾਪ ਦੀ ਬਦਨਾਮੀ ਨਾ ਹੋਵੇ, ਵੀ ਕੋਈ ਗੱਲ ਨਹੀਂ, ਅਸੀਂ ਜਿਵੇਂ ਆ ਸਾਰ ਰਹੇ ਆਂਗੇ, ਕੋਈ ਗੱਲ ਨਹੀਂ।
ਹਾਂਜੀ,
ਪਰ ਉਹ ਮੁੰਡੇ ਨੂੰ ਚਾਹੀਦਾ ਵੀ ਸਾਡੀ ਵੀ ਤਾਂ ਭੈਣ ਨਾਲ ਹੋ ਸਕਦਾ ਇੱਦਾਂ, ਜੇ ਅਸੀਂ ਆਪਣੀ ਮਿਸਿਸ ਨਾਲ ਇੱਦਾਂ ਟਰੀਟ ਕਰਾਂਗੇ ਤਾਂ ਕੱਲ੍ਹ ਨੂੰ ਸਾਡੀ ਵੀ ਤਾਂ ਭੈਣ ਨਾਲ ਐਂ ਪ੍ਰਾਹੁਣਾ ਕਰ ਸਕਦਾ। ਸੁੱਖ ਨਾਲ ਚੱਲ ਸਾਨੂੰ ਤਾਂ ਬਹੁਤ ਰੱਬ ਨੇ ਚੰਗੇ ਪਰਿਵਾਰ ਪ੍ਰਾਹੁਣਾ ਦਿੱਤਾ ਹੋਇਆ, ਪਰ ਇਹ ਚੀਜ਼ ਹੋ ਸਕਦੀ ਹੈ ਨਾ ਆਪਣੀ ਭੈਣ ਨਾਲ ਵੀ, ਜੇ ਆਪਾਂ ਕਿਸੇ ਦੀ ਕੁੜੀ ਨਾਲ ਕਰ ਰਹੇ ਹਾਂਗੇ ਇਹ ਚੀਜ਼, ਆਪਾਂ ਨੂੰ ਵੀ ਰਿਪਲਾਈ ਆਉਂਦਾ ਇਸ ਚੀਜ਼ ਦਾ ਜੀ।
ਤੁਸੀਂ ਐਜ਼ ਏ ਭਰਾ ਵੀਰ ਜੀ ਕੀ ਸਟੈਪ ਚੱਕੋਗੇ ਅਗਰ ਰੱਬ ਨਾ ਕਰੇ ਤੁਹਾਡੀ ਭੈਣ ਨਾਲ ਇਦਾਂ ਦਾ ਕੁਝ ਹੁੰਦਾ ਆ?
ਦੇਖੋ, ਸਟੈਪ ਤਾਂ ਜੀ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈਣਾ ਤਾਂ ਚਲੋ ਗਲਤ ਹੈ, ਪਰ ਸਟੈਪ ਬੜਾ ਬੈਡ ਚੱਕਿਆ ਜਾਊਗਾ ਜੀ, ਕੁਛ ਵੀ ਹੋਊਗਾ, ਪਰ ਜੋ ਵੀ ਹੁੰਦਾ ਹੈਗਾ, ਚਲੋ ਸੁੱਖ ਨਾਲ ਵਸੇ ਸਾਰਿਆਂ ਦੇ ਪਰਿਵਾਰ ਵਸਣ, ਪਰ ਇਹ ਜਿਹੜਾ ਕੀਤਾ ਉਹਨਾਂ ਨੇ ਗਲਤ ਕੀਤਾ ਜੀ, ਇੱਥੋਂ ਵਧੀਆ ਨਹੀਂ ਲੱਗਿਆ ਜੀ।
ਇਹਦਾ ਰਿਜ਼ਲਟ ਮਿਲੂਗਾ ਹੀ ਉਹਨਾਂ ਨੂੰ, ਇਹ ਤਾਂ ਰਿਜ਼ਲਟ ਮਿਲੂਗਾ ਹੀ ਉਹਨਾਂ ਨੂੰ ਹੁਣ।
ਕਿਉਂਕਿ ਕਹਿੰਦੇ ਮਾੜੇ ਨਾਲ ਤਾਂ ਮਾੜਾ ਹੋਣਾ ਹੀ ਆ।
ਇਹ ਤਾਂ ਹੁਣ ਕਹਿੰਦੇ ਇੱਕ ਹੱਥ ਨਾਲ ਕਰ ਲਿਆ, ਦੂਜੇ ਨਾਲ ਹੁਣ ਉਹਨਾਂ ਦਾ ਵੀ ਸਮਾਂ ਆਉਣੇ ਵਾਲਾ ਬਸ। ਕਿਸੇ ਦੀ ਧੀ ਕਰਤੀ ਖਰਾਬ ਜੀ, ਕਿਉਂ ਉਹਨਾਂ ਨੇ ਏਡੀ ਵੱਡੀ ਕਰੀ ਤੀ 25-30 ਸਾਲ ਦੀ, ਉਹ ਤਾਂ ਕੋਈ ਗਲਤ ਗੱਲ ਹੈ ਜੀ ਉਹਨਾਂ ਲਈ। ਪਤਾ ਨਹੀਂ ਕੀ ਸੋਚਿਆ, ਜ਼ਹਿਰ ਦੇਤੀ ਦੇਖ ਲਓ। ਉਹਨਾਂ ਨੇ ਐਂ ਵੀ ਨਹੀਂ ਸੋਚਿਆ ਵੀ ਜ਼ਹਿਰ ਨਾਲ ਕਿੰਨਾ ਤੜਫੂ, ਕੀ ਹੋਊ ਬੰਦੇ ਨਾਲ, ਅੰਦਰੋਂ ਕਿਵੇਂ ਖਤਮ ਹੋਊ।
ਉਹਦੇ ਭਾਈ ਦੀ ਇੰਟਰਵਿਊ ਦੇਖੀ ਸੀ ਆਪਾਂ, ਦੇਖੋ ਕਿਵੇਂ ਉਹਦੇ ਮੂੰਹ ਦੇ ਵਿੱਚ ਕਈ ਬੋਲ ਸੀ ਉਹਦੇ ਬਾਈ ਦੇ, ਹਨਾ, ਕਹਿੰਦਾ ਯਾਰ ਸਾਡੇ ਉਹਦੀ ਰੋਣ ਦੀ ਆਵਾਜ਼ ਆ ਰਹੀ ਸੀ ਉੱਥੇ।
ਹਾਂਜੀ ਹਾਂਜੀ।
ਯਾਰ ਕੱਲ੍ਹ ਨੂੰ ਆਪਣੀ ਵੀ ਸਿਸਟਰ ਹੋ ਸਕਦੀ ਹੈ। ਬੰਦੇ ਨਾ ਇਹ ਨਹੀਂ ਸੋਚਦੇ ਹੈਗੇ। ਆਪਣਾ ਯੂਥ ਕੀ ਕਰਦਾ, ਸਾਫ਼ ਗੱਲ ਕਹਿ ਰਿਹਾ ਇੱਕ, ਦੇਖੋ ਬਹੁਤ ਜਾਣੇ ਤਮਾਸ਼ਾ ਦੇਖਦੇ ਨੇ ਜੀ, ਜਿਹਦੇ ਘਰ 'ਚ ਹੁੰਦੀ ਹੁੰਦੀ ਆ, ਅਸਲ 'ਚ ਤਾਂ ਉਹਨੂੰ ਫੀਲ ਹੁੰਦਾ ਹੁੰਦਾ। ਮੂਸੇ ਵਾਲੇ ਦਾ ਉਹਦੇ ਮਾਂ-ਬਾਪ ਨੂੰ ਪਤਾ ਹੈਗਾ, ਲੋਕਾਂ ਨੇ ਸਿਰਫ ਇੱਕ ਦੇਖਿਆ ਹੈਗਾ। ਠੀਕ ਆ, ਆਪਾਂ ਫੀਲ ਕਰਦੇ ਹਾਂ, ਪਰ ਜੋ ਮਾਂ-ਬਾਪ ਦਾ ਦਰਦ ਹੈ ਜੀ, ਉਹ ਤਾਂ ਨਹੀਂ ਆਪਾਂ ਫੀਲ ਕਰ ਸਕਦੇ, ਤਾਂ ਜੀ ਉਹੀ ਫੀਲ ਕਰ ਸਕਦੇ ਨੇ ਜੀ।
ਮਾਂ-ਬਾਪ ਨੂੰ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਉਹਨਾਂ ਨੂੰ ਵੀ ਬੜੀ ਕਾਹਲੀ ਹੁੰਦੀ ਕਿ ਕੁੜੀ ਵਿਆਹ ਕੇ ਛੇਤੀ ਛੇਤੀ ਆਪਣੇ ਘਰ ਚਲ ਜਾਵੇ।
ਦੇਖਣਾ ਚਾਹੀਦਾ ਜੀ।
ਬਿਲਕੁਲ ਜੀ, ਬਿਲਕੁਲ, ਦੇਖ ਪਰਖ ਕੇ ਸਾਰਾ ਕੁਝ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਜੇ ਆਪਣੀ ਤੁਸੀਂ ਕਿਸੇ ਭੈਣ ਦਾ ਵਿਆਹ ਕਰਨਾ ਹੈ ਤਾਂ ਪਹਿਲਾਂ ਉਹਦੇ ਪਰਿਵਾਰ ਬਾਰੇ ਜਾਂ ਮੁੰਡੇ ਦੇ ਪਰਿਵਾਰ ਬਾਰੇ ਸਾਰਾ ਕੁਝ ਦੇਖਣਾ ਪਰਖਣਾ ਚਾਹੀਦਾ ਵੀ ਕਿੱਦਾਂ ਦੇ ਲੋਕ ਨੇ ਉਹ।
ਹੈ ਨਾ? ਇਹ ਚੀਜ਼ਾਂ ਮੈਟਰ ਕਰਦੀਆਂ ਨੇ ਅੱਜ ਦੇ ਟਾਈਮ 'ਚ। ਬਾਕੀ ਤਾਂ ਜੀ
ਅੱਜ ਕੱਲ੍ਹ ਪਤਾ ਕੀ ਗੱਲ ਹੈ ਜੀ, ਅੱਜ ਕੱਲ੍ਹ ਦੇਖਦੇ ਨੇ ਜ਼ਮੀਨਾਂ। ਤੁਹਾਨੂੰ ਸਿੱਧੀ ਗੱਲ ਦੱਸਾਂ, ਜ਼ਮੀਨਾਂ ਦੇ ਲੈਂਦੇ, ਐ ਨਹੀਂ ਦੇਖਦੇ ਵੀ ਨਸ਼ਾ ਕਿਹੜਾ ਕਰਦਾ। ਵੀ ਜਿਹੜਾ ਹੁਣ ਨਸ਼ੇ ਹੀ ਕਰਨ ਲੱਗ ਗਿਆ ਜੀ, ਕੁਛ ਇਹੋ ਜਿਹਾ ਨਸ਼ਾ ਕਰ ਰਿਹਾ ਤਾਂ 40 ਮਿੰਟ 'ਚ ਅੜਾ ਦੂ। ਜਿਹੜਾ ਬੰਦਾ ਕਿਰਤ ਵਾਲਾ ਉਹ ਬਣਾ ਲੂਗਾ ਜੀ, ਭਾਵੇਂ ਲੇਟ ਬਣਾਵੇ। ਹੁਣ ਜਿਹੜਾ ਜਿਹਨੂੰ ਪਤਾ ਹੀ ਹੈ ਵੀ ਪਿੱਛੇ ਜ਼ਮੀਨ ਹੈਗੀ ਆ, ਉਹ ਤਾਂ ਮਿੰਟ 'ਚ ਭੜਕਾ ਦੂ, ਠੀਕ ਆ ਨਾ ਜੀ। ਉਹ ਦੇਖ ਕੇ ਚਾਹੀਦਾ ਵੀ ਲਾਲਚ ਨਾ ਕਰੋ ਆਪਣਾ, ਭਾਵੇਂ ਨਾਰਮਲ ਪਰਿਵਾਰ 'ਚ ਦੇ ਦਿਓ ਕੁੜੀ, ਪਰ ਵਧੀਆ ਪਰਿਵਾਰ 'ਚ ਦਿਓ, ਹਨਾ ਜੀ। ਇਹ ਦੇਖਣਾ ਜ਼ਰੂਰ ਚਾਹੀਦਾ।
ਕਿਉਂਕਿ ਇਹ ਰਿਸ਼ਤੇ ਲਾਈਫ ਟਾਈਮ ਦੇ ਨੇ ਜੀ, ਇਹ ਕਿਹੜਾ ਵੀ ਹੈ ਗੁੱਡੇ ਗੁੱਡੀਆਂ ਦਾ ਖੇਲ ਹੈ ਕੋਈ ਵੀ ਹਾਂ ਅੱਜ ਕਿਤੇ ਹੋਰ ਕੱਲ੍ਹ ਨੂੰ ਕਿਤੇ ਹੋਰ।
ਇਹ ਤਾਂ ਹੈ ਨਹੀਂ ਅੱਜ, ਹਾਂ ਇਹ ਤਾਂ ਹੈ।
ਇਹ ਲਾਈਫ ਟਾਈਮ ਦੇ ਰਿਸ਼ਤੇ ਹੁੰਦੇ ਨੇ। ਥੋੜ੍ਹਾ ਜਿਹਾ ਸੋਚ ਸਮਝ ਕੇ ਬੰਦੇ ਨੂੰ ਇਹ ਸਟੈਪ ਚੱਕਣਾ ਚਾਹੀਦਾ ਵੀ ਆਪਣੀ ਜਿੱਥੇ ਕੁੜੀ ਦਾ ਆਪਾਂ ਵਿਆਹ ਕਰ ਰਹੇ ਹਾਂ ਵੀ ਉਹ ਬੰਦਾ ਕਿਹੋ ਜਿਹੇ ਇਨਸਾਨ ਨੇ।
ਪਰ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਕੁੜੀਆਂ ਬਹੁਤ ਵਧੀਆ ਐਡਵਾਂਸ ਹੋ ਗਈਆਂ ਨੇ, ਆਪਣੇ ਮਾਂ ਬਾਪ ਨਾਲ ਗੱਲ ਸ਼ੇਅਰ ਕਰਦੀਆਂ ਨੇ, ਚੰਗੀ ਗੱਲ ਹੈ ਜੀ। ਪਰ ਘੁੱਟ ਕੇ ਨਹੀਂ ਰਹਿਣਾ ਚਾਹੀਦਾ ਕੁੜੀ ਨੂੰ, ਅਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਥੋੜ੍ਹਾ ਜਿਹਾ ਰਹਿਣਾ ਚਾਹੀਦਾ ਵੀ ਹਾਂ ਅਸੀਂ ਫਰੈਂਡਲੀ ਗੱਲ ਕਰੀਏ, ਵੀ ਦੱਸ ਪੁੱਤ ਕੀ ਗੱਲ ਆ, ਅਸੀਂ ਸ਼ੇਅਰ ਕਰਦੇ ਹਾਂ ਗੱਲ, ਤਾਂ ਬਹੁਤ ਚੰਗੀ ਗੱਲ ਹੁੰਦੀ ਹੈ ਜੀ। ਜਿਹੜਾ ਬੰਦਾ ਇੱਕ ਸਪਰਿੰਗ ਨੂੰ ਦੱਬ ਕੇ ਰੱਖਦਾ ਨਾ, ਫਿਰ ਉਹ ਛਾਲ ਬਹੁਤ ਮਾਰਦਾ ਹੈਗਾ। ਤਾਂ ਕਰਕੇ ਸ਼ੇਅਰ ਕਰਨੀ ਚਾਹੀਦੀ ਹੈ ਸਾਰੀ ਗੱਲ ਮਾਂ ਬਾਪ ਨੂੰ ਆਪਣੇ ਬੱਚਿਆਂ ਨਾਲ, ਉੱਥੇ ਕੋਈ ਮੁੰਡਾ ਹੋਵੇ ਚਾਹੇ ਕੁੜੀ ਹੋਵੇ ਜੀ, ਕੋਈ ਫਰਕ ਤਾਂ ਹੈ ਨਹੀਂਗਾ। ਇੱਕ ਚਲੋ ਧਰਮ ਬਣੇ ਹੋਏ ਨੇ ਹੁਣ, ਇਹ ਚੱਲੀ ਜਾਂਦੀ ਹੈ ਲੋਕ ਰੀਤੀ ਰਿਵਾਜ ਜੀ, ਇੰਨੀ ਗੱਲ ਹੈ ਜੀ।
Thank you ਜੀ ਗੱਲਬਾਤ ਕਰਨ ਦੇ ਲਈ।
ਵੀ ਜੇ ਕਿਸੇ ਕੁੜੀ ਨੂੰ ਕੋਈ ਤੰਗੀ ਪਰੇਸ਼ਾਨੀ ਆਉਂਦੀ ਆ ਤਾਂ ਨਿਹੰਗ ਸਿੰਘ ਜਥੇਬੰਦੀ ਇੰਨੀਆਂ ਬੈਠੀਆਂ ਨੇ, ਸਾਨੂੰ ਆਪਣੀ ਦੱਸੋ ਦੁੱਖ ਤਕਲੀਫਾਂ, ਅਸੀਂ ਕੋਈ ਹੱਲ ਕਰਾਂਗੇ। ਫੌਜਾਂ ਤੁਹਾਨੂੰ ਪਤਾ ਹਰ ਦੇ ਨਾਲ ਖੜਦੀਆਂ ਨੇ। ਤਾਂ ਜੇ ਕਿਸੇ ਕੁੜੀ ਨਾਲ ਜਾਂ ਕਿਸੇ ਮੁੰਡੇ ਨਾਲ ਵੀ ਧੱਕਾ ਹੁੰਦਾ ਤਾਂ ਸਾਡੀ ਜਥੇਬੰਦੀ ਨਾਲ ਖੜ੍ਹੀ ਹੈ। ਚਮਕੌਰ ਸਾਹਿਬ ਤੋਂ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ, ਅਸੀਂ ਉਹਨਾਂ ਦੀ ਜਥੇਬੰਦੀ ਦੇ ਸਿੰਘ ਹਾਂ। ਜੇ ਕਿਸੇ ਨੂੰ ਵੀ ਕੋਈ ਤੰਗੀ ਪਰੇਸ਼ਾਨੀ, ਕੁੜੀ ਜਾਂ ਮੁੰਡਾ, ਜੇ ਕਿਸੇ ਨੂੰ ਕੋਈ ਵੀ ਬਲੈਕਮੇਲ ਕਰਦਾ ਤਾਂ ਸਾਨੂੰ ਦੱਸੋ ਜੀ, ਉਹਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਦੀ ਹੈਲਪ ਕਰਾਂਗੇ ਤਾਂ ਕਿ ਆਹ ਕਦਮ ਨਾ ਚੁੱਕਣਾ ਪਵੇ। ਹਾਂਜੀ।
ਨੇਹਾ ਦੀ ਕਹਾਣੀ ਬੜੀ ਵੀਰ ਜੀ ਦੁਖਦਾਈ ਹੈ। ਇੱਕ ਹਿੰਦੂ ਸਮਾਜ ਤੋਂ ਕੁੜੀ ਸੀਗੀ, ਪਰ ਉਹ ਰੱਬ ਨੂੰ ਬਹੁਤ ਮੰਨਦੀ ਸੀਗੀ, ਵਾਹਿਗੁਰੂ ਤੇ ਬੜਾ ਯਕੀਨ ਸੀਗਾ, ਗੁਰੂ ਦਾ ਨਾਮ ਲੈਂਦੀ ਸੀਗੀ, ਅੰਮ੍ਰਿਤ ਛਕ ਲਿਆ ਸੀ ਉਹਨੇ, ਪਰ ਉਹਨੂੰ ਉਹਦੇ ਵੱਲੋਂ ਬੜਾ ਪਰੇਸ਼ਾਨ ਕੀਤਾ ਸਹੁਰਿਆਂ ਵੱਲੋਂ ਕਿ ਤੂੰ ਮੀਟ ਮੱਛੀ ਬਣਾ, ਹਨਾ, ਉਹਨੂੰ ਇੱਦਾਂ ਤੰਗ ਕੀਤਾ ਉਹਨਾਂ ਨੇ।
ਉਹ ਤਾਂ ਚਲੋ ਹੁਣ ਸਹੁਰਿਆਂ ਦੀ ਵੀ ਗਲਤੀ ਹੈ, ਜਦ ਕੁੜੀ ਨੇ ਅੰਮ੍ਰਿਤ ਛਕਿਆ ਤਾਂ ਸਿੰਘਣੀ ਸੀ, ਉਹਨੂੰ ਚਾਹੀਦਾ ਸੀ ਵੀ ਨਿਹੰਗ ਸਿੰਘ ਫੌਜਾਂ ਨੂੰ ਕਾਲ ਕਰੇ ਜਾਂ ਆਪਣਾ ਦੱਸੇ। ਜੇ ਅੰਦਰ ਘੁੱਟੀ ਗਈ ਤਾਂ ਇਹ ਕੰਮ ਹੋਇਆ, ਜੋ ਜਥੇਬੰਦੀਆਂ ਦਾਦ ਦੀ ਜਾਂ ਕੁਛ ਸ਼ਾਇਦ ਹੱਲ ਹੁੰਦਾ। ਹਾਂਜੀ, ਸ਼ਾਇਦ ਅੱਜ ਆਹ ਕੁਛ ਨਹੀਂ ਦੇਖਣਾ ਪੈਂਦਾ ਅੱਜ ਕੱਲ੍ਹ।
ਦਹੇਜ ਵੀ ਅੱਜ ਕੱਲ੍ਹ ਵੀਰ ਜੀ ਕਿਤੇ ਨਾ ਕਿਤੇ ਲਿਆ ਜਾਂਦਾ ਹੈ, ਹਨਾ, ਤੁਹਾਨੂੰ ਕੀ ਲੱਗਦਾ ਇਸ ਬਾਰੇ, ਦਹੇਜ ਬਾਰੇ ਕੀ ਲੱਗਦਾ ਤੁਹਾਨੂੰ?
ਦਹੇਜ ਤਾਂ ਮੇਰੇ ਹਿਸਾਬ ਨਾਲ ਲੈਣਾ ਨਹੀਂ ਚਾਹੀਦਾ, ਕਿਉਂਕਿ ਆਪਾਂ ਕਿਹੜਾ ਭੁੱਖੇ ਨੰਗੇ ਆ, ਰਹਿਣਾ ਹੀ ਆ ਘਰੇ, ਸਾਰਾ ਕੁਛ ਹੁੰਦਾ ਹੀ ਆ ਪਹਿਲਾਂ ਹੀ ਜੀ, ਤਾਂ ਕੀ ਲੋੜ ਆ ਫਿਰ ਦਹੇਜ ਲੈਣ ਦੀ ਜੀ। ਹਾਂਜੀ, ਕੁੜੀ ਦੇ ਮਾਪਿਆਂ ਨੇ ਜਿਹਨੇ ਕੁੜੀ ਦੇਤੀ ਉਹਨੂੰ ਕੀ ਦਹੇਜ ਦੀ ਲੋੜ ਆ ਜੀ?
ਐਕਚੁਅਲੀ ਮੈਮ, ਸੁਣ ਕੇ ਮਤਲਬ ਕਾਫੀ ਬੁਰਾ ਲੱਗਦਾ ਇਸ ਤਰ੍ਹਾਂ ਦੇ ਅੱਜ ਕੱਲ੍ਹ ਮਤਲਬ ਕਿ ਇੰਨੇ ਪੜ੍ਹੇ ਲਿਖੇ ਲੋਕ ਹੋਣ ਦੇ ਬਾਵਜੂਦ ਵੀ ਨਾ ਇੱਦਾਂ ਦੇ ਕੰਮ ਕਰਦੇ ਨੇ ਤਾਂ ਬਹੁਤ ਬੁਰਾ ਲੱਗਦਾ। ਬਟ ਮੇਰੇ ਅਕੋਰਡਿੰਗ ਐਕਚੁਅਲੀ ਲੋਕਾਂ ਨੂੰ ਨਾ ਥੋੜ੍ਹਾ ਜਾਗਰੂਕ ਕਰਨ ਦੀ ਲੋੜ ਆ, ਕਿਉਂਕਿ ਰੂਲ ਹੈ, ਕਾਨੂੰਨ ਹੈ, ਸਭ ਲਈ ਇੱਕ ਆ, ਅਤੇ ਜੇ ਇੱਦਾਂ ਦਾ ਕੋਈ ਇਸ਼ੂ ਆਉਂਦਾ ਤਾਂ ਤੁਸੀਂ ਕੰਟੈਕਟ ਕਰੋ। ਇੱਦਾਂ ਤਾਂ ਹੈ ਨਹੀਂ ਕਿ ਤੁਹਾਡੀ ਹੈਲਪ ਨਹੀਂ ਹੋਏਗੀ। ਤਾਂ ਮੇਰਾ ਤਾਂ ਫਾਈਨਲ ਵੀ ਇਹੀ ਹੈ ਕਿ ਐਕਚੁਅਲੀ ਇਸ ਲਈ ਮਤਲਬ ਕਿ ਇੰਡੀਵਿਜੂਅਲ ਲੈਵਲ 'ਤੇ ਜਾਂ ਗੌਰਮੈਂਟ ਨੂੰ ਕੁਛ ਇੱਦਾਂ ਦੇ ਸਟੈਪ ਚੁੱਕਣੇ ਚਾਹੀਦੇ ਨੇ ਕਿ ਤੁਸੀਂ ਕੈਂਪ ਲਗਾ ਸਕਦੇ ਹੋ, ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ, ਤਾਂ ਕਿ ਪਤਾ ਚੱਲੇ ਲੋਕਾਂ ਨੂੰ। That's all.
ਉਹਦਾ ਦਹੇਜ ਬਾਰੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ ਚੀਜ਼ ਬਿਲਕੁਲ ਮਤਲਬ ਮਨਾ ਕੀਤੀ ਹੈ ਕਿ ਇਹ ਨਹੀਂ ਲੈਣਾ ਚੀਜ਼, ਹਨਾ? ਪਰ ਫਿਰ ਵੀ ਕਈ ਲੋਕੀ ਜਿਹੜੇ ਅਮੀਰ ਆ, ਉਹ ਤੇ ਬੜੇ ਸ਼ੌਂਕ ਨਾਲ ਦੱਸਦੇ ਅਸੀਂ ਕੁੜੀ ਨੂੰ ਇਹ ਦਿੱਤਾ, ਇਹ ਦਿੱਤਾ, ਪਰ ਜਿਹੜੇ ਗਰੀਬ ਆ ਉਹਨਾਂ ਨੂੰ ਕਿਤੇ ਨਾ ਕਿਤੇ ਅੱਜ ਵੀ ਪਰੇਸ਼ਾਨ ਕੀਤਾ ਜਾਂਦਾ ਹੈ।
ਐਕਚੁਅਲੀ ਮੇਰੇ ਅਕੋਰਡਿੰਗ ਤਾਂ ਨਾ ਇੱਕ ਕਾਫੀ ਸ਼ੋਅ ਆਫ ਹੋ ਰਿਹਾ।
ਹੂੰ
ਦੇਖੋ, ਅਮੀਰ ਤਾਂ ਸ਼ੌਂਕ ਨਾਲ ਦਿੰਦੇ ਨੇ, ਪਰ ਉਸ ਦੇ ਚੱਕਰ 'ਚ ਨਾ ਗਰੀਬ ਲੋਕਾਂ ਨੂੰ ਵੀ ਨਾਲ ਕਹਿੰਦੇ ਨੇ ਪਿਸਣਾ ਪੈਂਦਾ।
ਹੂੰ
ਐਕਚੁਅਲੀ ਤਾਂ ਦੇਖੋ ਗਲਤ ਆ, ਮੇਰੇ ਅਕੋਰਡਿੰਗ ਤਾਂ ਨਹੀਂ ਹੋਣਾ ਚਾਹੀਦਾ, ਬਟ ਐਕਚੁਅਲੀ ਇਸ ਚੀਜ਼ ਨੂੰ ਨਾ ਖਤਮ ਹੋਣ ਲਈ ਬਹੁਤ ਟਾਈਮ ਲੱਗੇਗਾ। ਦੇਖੋ, ਅੱਜ ਕੱਲ੍ਹ ਇੱਦਾਂ ਤਾਂ ਹੈ ਨਹੀਂ ਕਿ ਮੈਨੂੰ ਨਹੀਂ ਪਤਾ ਕਿ ਦਹੇਜ ਨਹੀਂ ਲੈਣਾ ਜਾਂ ਕਿਸੇ ਹੋਰ ਨੂੰ ਨਹੀਂ ਪਤਾ, ਬਟ ਮੇ ਬੀ ਕੁਛ ਨਾ ਕੁਛ ਫੈਮਿਲੀ ਰੀਜ਼ਨ ਕਰਕੇ, ਮਤਲਬ ਜਾਂ ਕਹਿ ਲਓ ਕਿ ਪੇਰੈਂਟਸ ਕਹਿੰਦੇ ਨੇ ਕਿ ਨਹੀਂ ਇੱਦਾਂ ਹੋਣਾ ਚਾਹੀਦਾ, ਤਾਂ ਆਪਾਂ ਵੀ ਉਸ ਸਭ ਦੀ ਲਪੇਟ 'ਚ ਆ ਜਾਂਦੇ ਹਾਂ।
ਹੂੰ
ਤੋ ਮੇ ਬੀ ਥੋੜ੍ਹਾ ਟਾਈਮ ਲੱਗੇਗਾ, ਬਟ ਐਜ਼ ਐਨ ਇੰਡੀਵਿਜੂਅਲ ਮੈਂ ਤਾਂ ਇਹੀ ਕਰ ਸਕਦਾ ਕਿ ਮੈਂ ਖੁਦ ਸਟੈਪ ਲਵਾਂ।
ਹੂੰ ਹੂੰ
ਜੇ ਮੈਂ ਪੜ੍ਹਿਆ ਲਿਖਿਆ ਤਾਂ ਮੈਨੂੰ ਖੁਦ ਅੱਗੇ ਆ ਕੇ ਕਹਿਣਾ ਚਾਹੀਦਾ।
ਤੁਹਾਡਾ ਵਿਆਹ ਹੋਇਆ ਹੈ?
ਨਹੀਂ ਮੈਮ, ਹਜੇ ਨਹੀਂ।
ਮੰਨ ਲਓ ਜੇ ਤੁਹਾਡਾ ਵਿਆਹ ਹੁੰਦਾ ਤੇ ਤੁਸੀਂ ਲੈਂਦੇ ਹੋ ਫਿਰ ਦਹੇਜ?
ਨਹੀਂ ਮੈਮ, ਮੇਰੀ ਫੈਮਿਲੀ ਮਤਲਬ ਇਸ ਨੂੰ ਬਿਲਕੁਲ ਸਪੋਰਟ ਨਹੀਂ ਕਰਦੀ ਐਕਚੁਅਲੀ।
ਹੂੰ ਹੂੰ
ਤੋ ਮੇਰੀ
ਇਹਦਾ ਕੀ ਰੀਜ਼ਨ ਆ ਕਿ ਤੁਹਾਡੀ ਫੈਮਿਲੀ ਦਹੇਜ ਨੂੰ ਸਪੋਰਟ ਨਹੀਂ ਕਰਦੀ ਜਾਂ ਤੁਸੀਂ ਨਹੀਂ ਲਓਗੇ ਦਹੇਜ?
ਓਕੇ, ਐਕਚੁਅਲੀ ਮੈਮ ਦੇਖੋ, ਮਤਲਬ ਮੇਰੇ ਪੇਰੈਂਟਸ ਮਤਲਬ ਕਿ ਪੜ੍ਹੇ ਲਿਖੇ ਨੇ, ਉਹਨਾਂ ਨੇ ਮੈਨੂੰ ਤਾਂ ਇਹੀ ਸਿਖਾਇਆ ਕਿ ਨਹੀਂ ਲੈਣਾ, ਕਿਉਂਕਿ ਮੇਰੀ ਖੁਦ ਦੀ ਸਿਸਟਰ ਹੈਗੀ ਆ। ਨਾ ਹੀ ਤਾਂ ਮੰਮੀ ਕਹਿੰਦੇ ਨੇ ਕਿ ਅਸੀਂ ਮਤਲਬ ਕਿ ਕਿਸੇ ਨੂੰ ਦੇਣਾ ਅਤੇ ਨਾ ਹੀ ਲੈਣਾ, ਸੋ ਸਿੰਪਲ।
ਦੇਣਾ ਤੇ ਨਹੀਂ ਲੈਣਾ।
ਅਤੇ ਓਬਵੀਅਸਲੀ ਮੈਂ ਵੀ ਪੜ੍ਹਿਆ ਲਿਖਿਆ ਤਾਂ ਮੈਨੂੰ ਖੁਦ ਪਤਾ, ਮਤਲਬ ਹੁੰਦਾ ਹੀ ਆ, ਬੇਸਿਕ ਚੀਜ਼ਾਂ ਸਭ ਕੋਲ ਹੁੰਦੀਆਂ ਨੇ, ਉਹ ਤਾਂ ਇੱਕ ਲਾਲਚ ਹੋ ਗਿਆ ਅਤੇ ਮੈਨੂੰ ਲੱਗਦਾ ਨਹੀਂ ਕਿ ਮੈਨੂੰ ਉਸਦੀ ਨੀਡ ਵੀ ਹੈ।
ਹੂੰ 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 ਅੱਛਾ, ਪਹਿਲਾਂ ਤਾਂ ਆਪਣਾ ਕੁੜੀ ਬਾਰੇ ਤੁਸੀਂ ਸੁਣਿਆ ਹੋਣਾ ਬੜਾ ਕਿ ਕੁੜੀ ਨੂੰ ਜ਼ਹਿਰ ਦੇ ਕੇ ਮਾਰਤਾ ਸਹੁਰਿਆਂ ਨੇ, ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਗੁਰਪ੍ਰੀਤ ਸਿੰਘ ਜੀ। ਇਹ ਗਲਤ ਗੱਲ ਹੈ ਜੀ ਬਹੁਤ ਜ਼ਿਆਦਾ, ਕੁੜੀਆਂ ਨਾਲ ਐਂ ਧੱਕਾ ਹੋ ਰਿਹਾ ਹੈਗਾ।
ਹੂੰ
ਕਈ ਕੁੜੀਆਂ ਤਾਂ ਦੱਸ ਦਿੰਦੀਆਂ ਆਪਣੇ ਘਰਦਿਆਂ ਨੂੰ, ਪੇਰੈਂਟਸ ਨੂੰ, ਕਈ ਕੁੜੀਆਂ ਆਪਦੇ ਬਸਣ ਦੇ ਤਰੀਕੇ ਕਾਰਨ ਵੀ ਉਹਨਾਂ ਦਾ ਘਰ ਨਾ ਖਰਾਬ ਹੋ ਜੇ, ਘਰੇ ਆਪਣਾ ਕੋਈ ਗੱਲ ਨਹੀਂ ਸ਼ੇਅਰ ਕਰਦੀਆਂ।
ਹੂੰ
ਵੈਸੇ ਇਹ ਗਲਤ ਕੀਤਾ ਉਹਨਾਂ ਨੇ ਜੋ ਵੀ ਕੀਤਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਦਹੇਜ ਨੂੰ ਤੁਸੀਂ ਮੰਨਦੇ ਹੋ ਕਿ ਇਹਦੇ ਖਿਲਾਫ ਹੋ?
ਹਾਂਜੀ।
ਤੁਹਾਨੂੰ ਕੀ ਲੱਗਦਾ ਦਹੇਜ ਲੈਣਾ ਅੱਜ ਦੀ ਡੇਟ ਦੇ ਵਿੱਚ ਵੀ ਠੀਕ ਹੈਗਾ ਕਿ ਗਲਤ ਆ?
ਨਹੀਂ ਜੀ, ਅੱਜ ਦੀ ਡੇਟ 'ਚ ਬਿਲਕੁਲ ਖਿਲਾਫ ਹੈ।
ਹੂੰ
ਦਹੇਜ ਲੈਣਾ ਨਹੀਂ ਚਾਹੀਦਾ ਵੈਸੇ ਤਾਂ ਅੱਜ ਦੀ ਡੇਟ 'ਚ ਤਾਂ ਹੈ ਨਹੀਂ ਇਹ ਪ੍ਰਥਾ, ਕਿਉਂਕਿ ਕੁੜੀਆਂ ਵੀ ਹੁਣ ਤਾਂ ਮੁੰਡਿਆਂ ਦੇ ਬਰਾਬਰ ਹੀ ਹੈ।
ਹੂੰ ਹੂੰ ਤੇ ਜਿਹੜੇ ਜਿਨ੍ਹਾਂ ਦੇ ਨਾਲ ਮਾੜਾ ਹੁੰਦਾ, ਤੁਹਾਨੂੰ ਕੀ ਲੱਗਦਾ ਵੀ ਜਿਹੜੀਆਂ ਆਵਾਜ਼ ਨਹੀਂ ਚੁੱਕਦੀਆਂ, ਕੀ ਕਰਨਾ ਚਾਹੀਦਾ ਕੁੜੀਆਂ ਨੂੰ?
ਹਾਂਜੀ। ਬਿਲਕੁਲ ਸਮਕਾ ਕੁੜੀਆਂ ਨੂੰ ਇਕੱਠੇ ਹੋ ਕੇ ਆਵਾਜ਼ ਚੱਕਣੀ ਚਾਹੀਦੀ ਹੈਗੀ ਇਹ ਚੀਜ਼ ਦੇ ਵਿੱਚ, ਕਿਉਂਕਿ ਜੇ ਆਵਾਜ਼ ਚੱਕਣਗੇ ਤਾਂ ਸੇਫ ਰਹਿਣਗੇ ਸਾਰੇ ਜਣੇ।
ਹੂੰ ਹੂੰ
ਬਿਲਕੁਲ ਜੀ।
ਬਿਲਕੁਲ, ਜਿੱਦਾਂ ਕਹਿੰਦੇ ਆ ਸਮਾਂ ਵੀ ਮਾੜਾ ਹੋਈ ਜਾਂਦਾ ਆ, ਹੁਣ ਕੁੜੀਆਂ ਨੂੰ ਆਪ ਹੀ ਸਾਰਾ ਕੁਝ ਕਰਨਾ ਚਾਹੀਦਾ ਆ, ਹਨਾ?
ਬਿਲਕੁਲ ਬਿਲਕੁਲ, ਸਾਰਾ ਕੁਝ ਕਰਨਾ ਚਾਹੀਦਾ ਜੀ, ਕੁੜੀਆਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ ਇਹ ਗੱਲ ਤੇ। ਬਾਕੀ ਉਹਨਾਂ ਨੂੰ ਬਹੁਤ ਸਜ਼ਾ ਮਿਲਣੀ ਚਾਹੀਦੀ ਹੈ, ਬਹੁਤ ਮਾੜਾ ਕੀਤਾ।
ਹੂੰ
ਉਹ ਕੁੜੀ ਇੰਨੀਆਂ ਸੋਹਣੀਆਂ ਵੀਡੀਓ ਬਣਾਉਂਦੀ ਤੇ ਇੰਨਾ ਸੋਹਣੀ ਲੱਗਦੀ ਸੀ ਕੁੜੀ, ਯਾਨੀ ਕਿ ਚਿਹਰੇ 'ਤੇ ਮੁਸਕਰਾਹਟ ਲਿਆਂਦੀ ਸੀ ਉਹ।
ਹੂੰ ਹੂੰ ਹੂੰ
ਬਹੁਤ ਗਲਤ ਹੋਇਆ ਉਹ ਕੁੜੀ ਨਾਲ।
ਤੇ ਜਦੋਂ ਹੁਣ ਇਹ ਖਬਰ ਸੁਣੀ ਤੇ ਬੜੇ ਮਾਪੇ ਨੂੰ ਇਦਾਂ ਹੁੰਦਾ ਕਿ ਅਸੀਂ ਆਪਣੀ ਕੁੜੀ ਨਹੀਂ ਵਿਆਹੁਣੀ ਜਾਂ ਦਿਲ ਦੇ ਅੰਦਰ ਡਰ ਬੈਠ ਗਿਆ ਆ?
ਬਿਲਕੁਲ ਜੀ, ਬਿਲਕੁਲ ਹੋ ਜਾਂਦਾ, ਪਰ ਇਦਾਂ ਹੋ ਤਾਂ ਨਹੀਂ ਸਕਦਾ ਨਾ, ਕੁੜੀ ਨੇ ਤਾਂ ਆਪਣੇ ਘਰ ਤਾਂ ਜਾਣਾ ਹੀ ਹੁੰਦਾ ਹੈਗਾ। ਵੀ ਮਾਪਿਆਂ ਨੂੰ ਵੀ ਹੈ, ਬਾਕੀ ਪਹਿਲਾਂ ਜ਼ਿਆਦਾ ਲਾਲਚ ਨਾ ਕਰਿਆ ਕਰੋ ਨਾ, ਆਪਣਾ ਪਾਰਟਨਰ ਸਹੀ ਲੱਭਣਾ ਚਾਹੀਦਾ ਹੈਗਾ।
ਜੀ, ਪਹਿਲਾਂ ਨਾਮ ਦੱਸਿਓ ਆਪਣਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਨੇਹਾ ਦੇ ਬਾਰੇ ਸੁਣਿਆ ਹੋਣਾ ਤੁਸੀਂ ਵੀ ਬੜਾ ਹਨਾ, ਉਹਦੀ ਸੁਣ ਕੇ ਇਦਾਂ ਹੁੰਦਾ ਕਿ ਕੁੜੀ ਦੇ ਨਾਲ ਕਿੰਨਾ ਮਾੜਾ ਹੋਇਆ ਹੈ।
ਹਾਂਜੀ, ਦੇਖਿਆ ਜੀ, ਆਪਾਂ ਵੀ ਦੇਖਿਆ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਦੇਖਿਆ। ਬੜੀ ਪਿਆਰੀ ਲੜਕੀ ਸੀ, ਬੜੀ ਕਿਊਟ ਜੀ ਸੀ ਤੇ ਦੇਖ ਕੇ ਬੜਾ ਹੈਰਾਨ ਹੋ ਗਿਆ ਕਿ ਐਡਾ ਵੀ ਦਰਿੰਦਗੀ ਹੋ ਗਈ ਹੈ ਕਿ ਅੱਜ ਕੱਲ੍ਹ ਕਲਯੁੱਗ ਇੰਨਾ ਆ ਗਿਆ ਹੈ ਕਿ ਇੱਕ ਜਿਵੇਂ ਸਮਾਜ ਦੇ ਉੱਤੇ ਆਪਾਂ ਕਹਿੰਦੇ ਆ ਨਾ ਕਿ ਕਈ ਅੱਛੇ ਲੋਕ ਪਰ ਕਈ ਬਹੁਤ ਬੁਰੇ ਆ। ਹੁਣ ਪਹਿਲੇ ਦੇਖਿਆ ਸੀ ਇੱਕ ਲੇਡੀਜ਼ ਨੇ ਆਪਣੇ ਹਸਬੈਂਡ ਨੂੰ ਮਾਰਤਾ ਹੈ ਨਾ, ਕਿ ਅਫੇਅਰ ਦੇ ਚੱਕਰ 'ਚ। ਇਹ ਵੀ ਇੱਕ ਅਫੇਅਰ ਹੀ ਹੈਗਾ ਕਿ ਪਤਾ ਨਹੀਂ ਹੁਣ ਕੀ ਰੱਬ ਜਾਣੇ ਕਿ ਜਿੰਨੇ ਮਾਸੂਮ ਜਿਹੀ ਦੀ ਲੜਕੀ ਦੀ ਜਾਨ ਲੈ ਲਈ ਇਹਨਾਂ ਨੇ ਦਰਿੰਦਿਆਂ ਨੂੰ। ਆਪਾਂ ਦਰਿੰਦੇ ਹੀ ਕਹਿ ਸਕਦੇ ਹਾਂ ਐਵੇਂ ਦੇ ਬੰਦਿਆਂ ਨੂੰ, ਆਪਾਂ ਉਹਨਾਂ ਨੂੰ ਇਨਸਾਨ ਨਹੀਂ ਕਹਿ ਸਕਦੇ ਉਹ, ਕਿਉਂਕਿ ਇਨਸਾਨ ਦੇ ਲਿੰਕ ਵਿੱਚ ਨਹੀਂ ਬੰਦੇ ਆਉਂਦੇ। ਕਿ ਐਡੀ ਕਿਊਟ ਜੀ ਬੇਬੀ ਜੀ ਹੈਗੀ ਸੀ ਤੇ ਉਹਨੂੰ ਇੱਦਾਂ ਦਰਿੰਦਗੀ ਨਾਲ ਮਾਰਿਆ ਬਸ।
ਬਿਲਕੁਲ, ਬੜਾ ਚਾਅ ਸੀ ਉਹਨੂੰ, ਕੀ ਕਹਿੰਦੀ ਸੀ ਉਹਦੇ ਉਹ ਬਾਕੀ ਕੁੜੀਆਂ ਵਾਂਗੂ ਮੇਰੇ ਵੀ ਸੁਪਨੇ ਆ ਕਿ ਮੈਂ ਵੀ ਸਹੁਰੇ ਘਰ ਜਾਵਾਂ।
ਸਹੀ ਗੱਲ ਹੈ ਜੀ, ਕਿਉਂਕਿ ਹਰ ਇੱਕ ਧੀ ਦਾ, ਇੱਕ ਕੁੜੀ ਦਾ ਸੁਪਨਾ ਹੁੰਦਾ ਕਿ ਮੈਂ ਆਪਣੇ ਪਰਿਵਾਰ ਵਿੱਚ ਇੱਕ ਨਵੀਂ ਲਾਈਫ ਸ਼ੁਰੂ ਕਰਨ ਜਾ ਰਹੀ ਇੱਕ ਨਵਾਂ ਪਾਰਟਨਰ ਨਾਲ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਮੇਰਾ ਪਾਰਟਨਰ ਕਿੱਦਾਂ ਦਾ ਨਿਕਲੇਗਾ, ਕਿ ਜਿਹੜਾ ਉਹਨੂੰ ਇਹ ਥੋੜ੍ਹੇ ਦਿਨ ਦੇ ਮਤਲਬ ਚਾਅ ਹੀ ਰਹਿ ਗਏ ਵਿਚਾਰੀ ਦੇ। ਬਾਕੀ ਆਪਾਂ ਇਹੋ ਹੀ ਕਹਿੰਦੇ ਆ ਕਿ ਜਿਹੜੇ ਲਾਲਚੀ ਹੈ ਨਾ ਦਹੇਜ ਦੇ, ਉਹਨਾਂ ਨੂੰ ਮੈਂ ਕਹਿੰਦਾ ਉਹਨਾਂ ਨੂੰ ਵੀ ਜੀਣ ਦਾ ਕੋਈ ਹੱਕ ਨਹੀਂ ਗਾ ਸਮਾਜ ਦੇ ਵਿੱਚ। ਆਪਾਂ ਇਹੋ ਮੈਸੇਜ ਦੇਣਾ ਚਾਹੁੰਦੇ, ਜਿਵੇਂ ਉਹ ਦਰਿੰਦਗੀ ਨਾਲ ਮਰੀ ਨਾ, ਜਿਵੇਂ ਮਾਰੀ, ਸਾਡੀ ਸਰਕਾਰ ਵੀ ਕੁਛ ਐਵੇਂ ਦਾ ਹੀ ਉਹਨਾਂ ਨੂੰ ਮਾਰੇ।
ਦਹੇਜ ਬਾਰੇ ਵੀ ਵੀਰ ਜੀ ਤੁਹਾਨੂੰ ਕੀ ਲੱਗਦਾ, ਅੱਜ ਵੀ ਕਿਤੇ ਨਾ ਕਿਤੇ ਇਹ ਚੀਜ਼ ਹੈਗੀ, ਹਾਲਾਂਕਿ ਸਰਕਾਰ ਨੇ ਤੇ ਕਾਨੂੰਨ ਬਣਾਏ ਹੋਏ ਨੇ?
ਹਾਂਜੀ, ਬਣਾਏ ਹੋਏ ਆ, ਪਰ ਪਤਾ ਨਹੀਂ ਕਿਉਂ ਲੋਕਾਂ ਨੂੰ ਹਜੇ ਤੱਕ ਕਿਉਂ ਨਹੀਂ ਸਮਝ ਆ ਰਹੀ। ਇੰਨਾ ਆਪਾਂ ਕਹਿੰਦੇ ਆ ਕਿ ਨਹੀਂ ਜੀ, ਨਹੀਂ ਲੈਣਾ ਚਾਹੀਦਾ ਦਹੇਜ ਲਾਲਚ, ਪਰ ਉਹ ਲਾਲਚੀ ਲੋਕ ਹੈ ਨਾ, ਉਹਨਾਂ ਨੂੰ ਨਹੀਂ ਇੰਨਾ ਦਾ ਸਮਝ ਪਤਾ ਨਹੀਂ, ਲਾਲਚ ਆ ਰਿਹਾ ਜੀ।
ਬਿਲਕੁਲ ਵੀਰ ਜੀ, ਜਦੋਂ ਇਦਾਂ ਦੀਆਂ ਅਸੀਂ ਖਬਰਾਂ ਸੁਣਦੇ ਆ ਤੇ ਡਰ ਪੈਦਾ ਹੋ ਜਾਂਦਾ ਆਪਣੀਆਂ ਭੈਣਾਂ ਲਈ, ਆਪਣੀਆਂ ਜਿਹੜੀਆਂ ਸਾਡੇ ਨਾਲ ਦੀਆਂ ਕੁੜੀਆਂ ਹੋਰ ਨੇ ਜਿਨ੍ਹਾਂ ਦੇ ਵਿਆਹ ਹੋਣੇ ਨੇ।
ਹਾਂਜੀ, ਹੁੰਦਾ ਜੀ, ਪਰ ਆਪਾਂ ਇਹੋ ਇੱਕ ਕਹਿ ਸਕਦੇ ਕਿ ਇੱਕ ਸਰਕਾਰ ਐਵੇਂ ਦੀ ਇਹਨਾਂ ਨੂੰ ਸਜ਼ਾ ਦੇਵੇ ਕਿ ਜਿਹੜੀ ਬਾਕੀਆਂ ਨੂੰ ਵੀ ਸਬਕ ਮਿਲ ਜੇ। ਹਾਂਜੀ, ਸਬਕ ਮਿਲੇ ਕਿ ਜਿਹੜਾ ਅੱਜ ਤੋਂ ਬਾਅਦ ਐਵੇਂ ਦਾ ਕੋਈ ਕੰਮ ਨਾ ਹੋਵੇ ਜੀ।